ਮੌਲਾ ਜੀ ਮੈਂ ਅਗਰ ਜੀ ਹਾਂਜੀ ਭਾਨੇ ਨੇ ਇੱਥੇ ਮਾਟਰ ਟਰੈਕਟਰ ਦੇ ਕੋਲ 3000 ਸ਼ਟਰ ਖੁੱਲੇ ਦੋਵੇਂ ਇਹ ਥੇਰੇ ਤੋਂ ਮੈਂ ਰਾਤ ਨੂੰ ਮੈਂ ਇੱਥੇ ਸੁੱਤਾ ਇਹ ਛੱਡਣ ਤੋਂ ਵੀ ਖੁੱਲੇ ਜੀ ਮੈਂ ਸੁੱਤਾ ਤੇ ਸਵੇਰੇ ਪੰਜ ਨੂੰ ਜਾ ਲਏਗਾ ਤੇ ਸਵੇਰੇ ਮੈਂ ਇੱਥੇ ਉੱਠ ਕੇ ਬਾਹਰ ਹੋਈ ਤਾਂ ਫੇਰ ਮੈਂ ਵੇਖਿਆ ਜਾ ਕੇ ਟਰੈਕਟਰ ਦੇ ਨਾਲ ਫੱਟੀਆਂ ਇੱਕ ਫੱਟੀ ਫੁੱਕ ਗੁਰਲੇ ਹੋਰ ਨਿੱਕਾ ਮੋਡਾ ਸਮਾਨ ਦਾ ਲੋਹੇ ਦਾ ਉਹ ਇਹ ਨਹੀਂ ਮੈਂ ਇੱਥੇ ਸੁੱਤਾ ਤੇ ਮੈਂ ਸਵੇਰੇ ਦੇ ਵੇਖਿਆ ਪੂਣ ਪੂਣ ਮਿੱਤਰਾ ਚੋਕੇ ਵੇਖਿਆ ਮਿੱਤਰਾ ਲੈਬੂ ਨੂੰ ਰੱਖਿਆ ਉਹ ਹੂਣੇ ਨਹੀਂ ਦੇ ਹੁੰਦਾ ਮੇਰੇ ਜੇ ਜੇ ਪੈਸੇ ਜੇਬ ਚ ਵਟੂਆਂ ਨਹੀਂ ਛੇੜਿਆ ਗਏ ਉਹ ਡਰੀ ਮਾਰ ਜੋ ਕਿਆ ਹੋ ਗਿਆ ਕੋਰ ਕੋਈ ਲਾਗੇ ਵੀ ਛਾਡੇ ਕੇ ਤੇ ਚੋਰੀ ਹੋਈ ਲਾਗੇ ਕਿ ਚੋਰੀ ਹੋ ਰਹੀ ਸਿਹਰੇ ਆਪਾਂ ਵੇਖਿਆ ਮੈਨੂੰ ਕਿਹਨ ਦੱਸਿਆ ਤਾਂ ਪਰ ਜਿਹੜਾ ਚੌਕੀਦਾਰ ਉੱਥੇ ਮੁੰਡਾ ਰਿੰਦਾ ਇਹਨਾਂ ਦਾ ਇਹਨਾਂ ਦਾ ਛਟਕੋ ਵਾਲਿਆਂ ਦਾ ਉਹ ਗੱਡੀ ਨਾਲ ਉਹਨੇ ਆਣ ਗਈ ਤੇ ਜੇ ਮੈਨੂੰ ਆਖਿਆ ਵੀ ਉੱਥੇ ਚੋਰੀ ਹੋ ਗਈ ਸ਼ਟਰ ਪੱਜ ਗਿਆ ਗਏ ਉਹ ਮੁੜ ਕੇ ਹੀ ਜਾ ਕੇ ਵੇਖਿਆ ਤੇ ਬਰ ਬਰ ਵੇਖਿਆ ਵੇ ਮੁੜ ਕੇ ਆਪਾਂ ਸਿਆਣ ਨੂੰ ਉਹਨਾਂ ਦੇ ਸਾਡਾ ਚੋਣ ਦਾ ਨਾਮ ਨਾਲ ਇੱਕ ਥਣਿਆ ਲਾਗੇ ਨਾ ਕੋਈ ਬੰਦੀ ਬਲੀ ਲਾਈ ਨਾ ਚੁੱਕੇ ਸ਼ਟਰ ਨਹੀਂ ਬੰਦ ਉਹਨਾਂ ਦਾ ਲੱਗਦਾ ਉਹਨਾਂ ਚੋਰਾ ਨੇ ਇਥੋਂ ਚੋਰੀ ਕੀਤੀ ਉਹਨੇ ਚੋਰਾ ਕੀਤਾ ਸਰ ਪਤਾ ਨਹੀਂ ਕਿਹੜੇ ਕੋਈ ਮੇਰੇ ਹਿਸਾਬ ਦੇ ਤੇ ਉਹ ਸਾਡਾ ਤਜਰਬਾ ਉਹ ਹਿਸਾਬ ਨਾਲ ਬੰਦੇ ਜਿਆਦਾ ਨੇ ਇਹ ਬੰਦੇ ਇਕੱਲੇ ਕਰੇ ਇੱਕ ਦੋ ਬੰਦੇ ਦਾ ਨਹੀਂ ਕੰਮ ਜਿਨ੍ਹਾਂ ਨੇ ਸ਼ਟਰ ਪੈਣ ਨੇ ਬੰਦੇ ਖੜਾ ਰਹੇ ਹੋਣਗੇ ਰਾਖੀ ਮੇਰੀ ਦੇ ਸੁੱਤਾ ਮੇਰੀ ਲਗਤਬਾਜੀ ਨਹੀਂ ਕਿਹੜਾ ਨਹੀਂ ਹੋ ਸਕਦਾ ਉੱਠ ਵੀ ਜਾਂ ਛੱਡ ਲਾ ਦਿੰਦੇ ਕੀ ਮੰਗਤ ਹੈ ਪੁਲਿਸ ਨੂੰ ਕੀ ਮੰਗਾਈ ਜੇ ਨੇ ਆ ਨਸ਼ਾ ਵੇਚਦੇ ਨਸ਼ਾ ਵੇਚਦੇ ਫਿਰ ਤੇ ਮੈਂ ਆ ਕੇ ਪਿੰਗੇ ਫਿਰ ਤੇ ਇਹਨਾਂ ਨਾਲੋਂ ਜ਼ਿਆਦਾ ਕੰਮ ਬਾਕੀ ਚੋਰੀ ਵੀ ਜਿਆਦੀ ਦੇਖੂਗੀ ਜਿੱਦਾਂ ਮਤਲਬ ਆਪਾਂ ਇਹ ਕਹਿੰਦੇ ਆ ਵੀ ਇਹਨਾਂ ਨੇ ਫੁਰਸਤ ਜਿਹੜੀ ਇਹ ਤੁਹਾਡੇ ਕੰਮ ਕਿੱਥੇ ਨਾ ਇਹਨਾਂ ਨਾਲ ਕੋਈ ਹੁੰਦਾ ਇੱਥੇ ਕੋਈ ਉਹ ਕੋਈ ਬੰਦਾ ਨਹੀਂ ਗੈਨੋ ਤੇਰੇ ਨੂੰ ਚਾਹੀਦੀ 112 ਨੰਬਰ ਇਹਨਾਂ ਦੇ ਛੱਡੀ ਹੈ ਜਮ ਪੀਸੀਆਰ ਵਾਲੇ ਇਹਨਾਂ ਦਾ ਵੀ ਕੋਈ ਚੱਕਰ ਹੋਣਾ ਚਾਹੀਦੀ ਤੋਂ ਤੱਕ ਸਾਡੇ ਜਿੱਨਾ ਚਲ ਇਹ ਨਾਲੇ ਇਹ ਤਾਂ ਇਹ ਏਰੀਆ ਜਿਹਨਾਂ ਇੰਨੇ ਕਿਤੇ ਲੌਣੇ ਚਾਹੀਦੀ ਕੋਈ ਵੱਜ ਜਾਵੇ ਬੰਦਾ ਜੀ ਕੀ ਹਾਲ ਹੈ ਮੇਰਾ ਨਾਮ ਗੀਦੀ ਸਸਦੇਵਾ ਹੈ ਤੇ ਸਾਡੀ ਇਥੇ ਫਤਿਹ ਕੁੜੀਆਂ ਤੇ ਦੁਕਾਨ ਨੇ ਰੋੜਤੀ ਦੁਕਾਨੇ ਕੀ ਹੈ ਔਰ ਸਾਨੂੰ ਸੇ ਸਾਡੇ ਕੋ 3 ਵਜੇ ਫੋਨ ਆਂਦਾ ਹੈ ਕਿ ਤੁਹਾਡੀ ਦੁਕਾਨ ਦੇ ਮਤਲਬ ਸ਼ਟਰ ਤੋੜ ਦਿੱਤਾ ਗਿਆ ਹੈ ਤੇ ਅਸੀਂ ਉਸੇ ਟਾਈਮ ਹੀ ਸਾਰੇ ਜਿਹੜੇ ਫੈਮਿਲੀ ਇਥੇ ਪਹੁੰਚਦੇ ਆਂ ਤੇ ਦੇਖਦੇ ਆਂ ਵੀ ਬਹੁਤ ਜ਼ਿਆਦਾ ਇਥੇ ਖਲਾਰਾ ਸੀ ਅੰਦਰ ਦੇ ਵਿੱਚ ਔਰ ਸਾਡੇ ਜਿਹੜੇ ਗੱਲਾਂ ਸੀ ਉਹ ਦੁਕਾਨ ਤੋਂ ਬਾਹਰ ਪਿਆ ਹੋਇਆ ਸੀ ਔਰ ਕਾਫੀ ਸਾਰਾ ਸਮਾਨ ਹੈ ਜੋ ਮਿਸਿੰਗ ਹੈ ਗਏ تھے۔ ਕਿੰਨੇ ਕੁ ਦੀ ਨੁਕਸਾਨ ਹੋ ਗਿਆ ਜੀ ਇਹ ਗੱਲ ਕਹੀਏ ਨੁਕਸਾਨ ਤੇ ਦੇਖੋ 40 ਤੋਂ 50 ਹਜ਼ਾਰ ਦੇ ਵਿੱਚ ਹੋ ਜਾ ਬਹੁਤ ਵੀ ਹੋ ਸਕਦਾ ਉਹਨੇ ਟਾਈਮ ਆਂਤੀ ਪਤਾ ਲੱਗੇ ਨਾ ਕੀ ਕੀ ਨਿਕਲਿਆ ਇੱਥੋਂ ਹਾਂਜੀ ਕੀ ਮੰਗ ਕਰਦੇ ਜੀ ਵੀ ਸਾਡੀ ਸੁਣਵਾਈ ਹੋਏਵੇ ਔਰ ਦੇਖਿਆ ਜਾਵੇ ਕੋਈ ਆ ਕੇ ਦੇਖੇ ਤੇ ਸਹੀ ਪੁਲਿਸ ਕੋਈ ਵੀ ਨਹੀਂ ਆਈ ਇੱਥੇ ਦੇਖਣ ਲਈ ਅਸੀਂ ਸਵੇਰੇ ਸੜਨ ਨਹੀਂ ਗਏ ਵੀ ਸੀ ਉਸ ਟਾਈਮ ਉੱਥੇ ਕੋਈ ਵੀ ਨਹੀਂ ਸੀਗਾ ਔਰ ਉਹਨਾਂ ਨੂੰ ਦੇਖਣਾ ਤੇ ਚਾਹੀਦਾ ਰਿਪੋਰਟ ਤੇ ਐਟ ਲੀਸਟ ਲਿਖਣੀ ਚਾਹੀਦੀ ਹੈ ਵੀ ਕਿਉਂ ਹੋ ਰਿਹਾ ਐਦਾਂ ਦਾ ਕੰਮ ਹਾਂਜੀ ਔਰ ਚੋਰਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਔਰ ਸਾਡੀ ਸੁਣਵਾਈ ਕੀਤੀ ਜਾਵੇ ਮੇਰਾ ਨਾਮ ਕਰਨ ਸਚ ਦੇਵਾ ਜੀ ਤੇ ਸਾਡੀ ਦੁਕਾਨ ਇੱਧਰ ਫਤੇਗੜ ਚੂੜੀਆਂ ਰੋਡ ਤੇ ਹੈ ਤੇ ਰਾਤੀ ਕਰੀਬ 3:30 ਵਜੇ ਸਾਨੂੰ ਫੋਨ ਆਂਦਾ ਕਿ ਤੁਹਾਡੀ ਦੁਕਾਨ ਦਾ ਜਿਹੜਾ ਨਾ ਸ਼ਟਰ ਤੋੜਿਆ ਹੋਇਆ ਤੇ ਜਦੋਂ ਅਸੀਂ ਸਡਨਲੀ ਨਿਕਲ ਕੇ ਆਨੇ ਆ ਤੇ ਦੇਖਦੇ ਆ ਕਿ ਸ਼ਟਰ ਜਿਹੜਾ ਚੁੱਕਿਆ ਹੋਇਆ ਤੇ ਆਪਾਂ ਉਸ ਤਰ੍ਹਾਂ ਉਹਦੀ ਅੰਦਰ ਆ ਕੇ ਦੇਖਦੇ ਆ ਤੇ ਸਾਡਾ ਕੁਛ ਨਾ ਪੈਸੇ ਵੀ ਪਏ ਹੋਏ ਸੀ ਕਿਸੇ ਵਪਾਰੀ ਦਾ ਸਮਾਨ ਆਣਾ ਸੀ ਉਹਦੇ ਕਰਕੇ ਪੈਸੇ ਰੱਖੇ ਹੋਏ ਸੀ ਤਕਰੀਬਨ 40000 ਰੁਪਏ ਦੇ ਕਰੀਬ ਉਹ ਨਹੀਂ ਹੈਗਾ ਤੇ ਕੁਝ ਸਾਡੇ ਕੋਲ ਡਰਾਈ ਫਰੂਟ ਵਗੈਰਾ ਸੀ ਉਹ ਵੀ ਪਿਆ ਸੀ ਦੁਕਾਨ ਦੀ ਐਸੈਸਰੀਜ਼ ਕਈ ਸਮਾਨ ਨੇ ਜਿਹੜੇ ਹੁਣ ਮਤਲਬ ਟਾਈਮ ਪੈਂਦੇ ਪਤਾ ਲੱਗਦਾ ਵੀ ਆਹ ਸਮਾਨ ਵੀ ਪਿਆ ਸੀ ਤੇ ਉਹ ਵੀ ਨਹੀਂ ਮਿਲ ਰਿਹਾ ਇਹੋ ਜਿਹੇ ਕਈ ਸਮਾਨ ਨੇ ਜਿਹੜੇ ਮਿਲ ਨਹੀਂ ਰਹੇ ਜਿਹੜੇ ਆ ਕਿ ਮਤਲਬ ਉਹਨਾਂ ਵੱਲੋਂ ਲੈ ਕੇ ਜਾਏ ਚੁੱਕੇ ਤੇ ਬਹੁਤ ਖਲਾਰਾ ਵੀ ਪਿਆ ਹੋਇਆ ਸੀ ਬਾਕੀ ਆ ਕਿ ਪ੍ਰਸ਼ਾਸਨ ਵੱਲੋਂ ਆ ਕਿ ਤੁਸੀਂ ਦੇਖ ਰਹੇ ਹੋ ਅੱਜ ਵੀ ਨਾਲੇ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਹੋਰ ਇਹੋ ਜਿਹਾ ਕੰਮ ਹੋਇਆ ਹੈ ਮਤਲਬ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਹਲੇ ਤੱਕ ਨਹੀਂ ਕੀਤੀ ਗਈ ਆਪਾਂ ਸਵੇਰੇ ਉੱਥੇ ਉਹਨਾਂ ਨੂੰ ਮਿਲ ਕੇ ਵੀ ਆਏ ਆ ਇੱਕ ਵਾਰੀ ਆਏ ਨੇ ਉਸ ਤੋਂ ਬਾਅਦ ਕੋਈ ਸਾਡੀ ਕੋਈ ਪੁੱਛਤੀ ਗਿਛਣੀ ਹੋਈ ਕੋਈ ਕੁਝ ਨਹੀਂ ਆਇਆ ਸਾਡੇ ਕੋਲ ਕਰਨ ਵਾਸਤੇ ਮੰਗੇ ਉਹ ਵੀ ਕਰਦੇ ਆ ਕਿ ਇਹ ਮਤਲਬ ਇਸ ਈ ਨੂੰ ਨੱਥ ਪਾਈ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ 'ਚ ਮਤਲਬ ਇਸ ਚੀਜ਼ ਤੋਂ ਬਚਾ ਕੀਤਾ ਜਾਵੇ ਕਿਉਂਕਿ ਆਪ ਦੁਕਾਨਦਾਰ ਥੋੜਾ ਨਾ ਇੱਥੇ ਬੈ ਇਹਦਾ ਕੰਮ ਕਰੇਗਾ ਰਾਤ ਦੇ ਇੱਕੇ ਦੁਕਾਨਾਂ ਤੇ ਬੈਠਾ ਰਹੇਗਾ ਇਹੋ ਮੰਗ ਆ ਕਿ ਮਤਲਬ ਸਾਡੀ ਸੁਣਵਾਈ ਹੋਵੇ ਤੇ ਜਿਹੜਾ ਫਤਿਹਗੜ ਚੁਨੀਆ ਰੋਡ ਤੇ ਕਿਹੜੀ ਗੜੀ ਦੁਕਾਨਾਂ ਤੇ ਚੋਰੀ ਹੋ ਅੱਜ ਫਿਰ ਸੁਮਿਤ ਕੁਮਾਰ ਸਨੋ ਭਰੇਂਦਰ ਕੁਮਾਰ ਨੇ ਫੋਨ ਕੀਤਾ ਮੇਰੀ ਬਾਲਾ ਜੀ ਹੋਲ ਸੇਲ ਦੁਕਾਨ ਫਤਿਹਗੜ ਚੁਨੀਆ ਦੇ ਉਧਾਂ ਸ਼ਟਰ ਤੋੜ ਕੇ ਉਹਦੇ ਵਿੱਚੋਂ ਮੇਰੇ ਗੱਲੇ ਚੋਂ ਕੁਝ ਪੈਸੇ ਡਰਾਈ ਫਰੂਟ ਤੇ ਕਿਓ ਲੈ ਕੇ ਕੱਢ ਗਏ ਜਿਹਦਾ ਮੌਕੇ ਤੇ ਗਏ ਆ ਮੌਕਾ ਵੇਖਿਆ ਤੇ ਤਫ਼ਤੀਸ਼ ਕਰ ਰਹੇ ਆ ਤੁਹਾਨੂੰ ਜਲਦੀ ਭੜ ਕੇ ਲਾਕ ਕੋਲ ਦੀ ਸিসিਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਆਲੇ ਦੁਆਲੇ ਤੇ ਚਾਕ ਫੜਿਆ ਜਾ ਸਕਦਾ ਸਾਰੇ ਸਾਰੇ ਇਹ ਕਰ ਰਹੇ ਸিসিਟੀ ਕੈਮਰੇ ਚ ਚੈੱਕ ਕਰ ਰਹੇ ਆ ਸਾਡੀ ਟੀਮਾਂ ਵੀ ਆਈਆਂ ਹੋਈਆਂ ਬਾਹਰ ਸਾਰੀ ਤਤਕਸ਼ੀਸ਼ ਕਰ ਰਹੇ ਸਰ ਉਹਦੇ ਅੱਗੇ ਕੋਈ ਦੁਕਾਨ ਐ ਇੱਕ ਹੋਰ ਉੱਥੋਂ ਵੀ ਮੋਬਾਈਲ ਮੋਬਾਈਲ ਕੁਛ ਨਿੱਕਾ ਮੋਟਾ ਸਮਾਨ ਲੈ ਗਿਆ ਉਹ ਵੀ ਕੋਈ ਧਿਆਨ ਚ ਆਇਆ ਜੀ ਉਹਨਾਂ ਸਾਨੂੰ ਕੋਈ ਨਹੀਂ ਤਲਾਹ ਦਿੱਤੇ ਜੇ ਤਲਾਹ ਦਿੰਦੇ ਤਾਂ ਕਰਦੇ ਬਾਲਾ ਜੀ ਵਾਲਾ ਦਿੱਤੀ ਤਲਾਹ ਜੇ ਤਲਾਹ ਦਿੰਦੇ ਕਾਰਵਾਈ ਕੀਤੀ ਜਾਊਗੀ ਹਾਂਜੀ ਹਾਂਜੀ ਠੀਕ ਹੈ